STP news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਲਖਵੀਰ ਸਿੰਘ ਚੀਮਾ। ਦਰਸ਼ਕੋ, ਨਸ਼ਾ ਇੱਕ ਵੱਡੀ ਸਮੱਸਿਆ ਬਣਿਆ ਹੋਇਆ ਸਾਡੇ ਸਮਾਜ ਦੀ। ਇਹਦੇ ਖਾਤਮੇ ਲਈ ਲਗਾਤਾਰ ਚਾਹੇ ਦੇਸ਼ ਭਰ ਦੇ ਵਿੱਚ ਹੋਵੇ, ਚਾਹੇ ਪੰਜਾਬ ਦੇ ਵਿੱਚ, ਨਸ਼ਾ ਮੁਕਤ ਅਭਿਆਨ ਚੱਲਦੇ ਰਹੇ ਨੇ। ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ ਪਿਛਲੇ ਸਮੇਂ ਦੌਰਾਨ ਯੁੱਧ ਨਸ਼ੇ ਵਿਰੁੱਧ ਇੱਕ ਮੁਹਿੰਮ ਚਲਾਈ ਗਈ ਹੈ, ਜਿਸ ਦੇ ਤਹਿਤ ਨਸ਼ਾ ਤਸਕਰੀ ਕਰਨ ਵਾਲੇ ਲੋਕਾਂ ਦੇ ਖਿਲਾਫ ਜਿਹੜੀ ਉਹ ਕਾਰਵਾਈ ਕੀਤੀ ਜਾ ਰਹੀ ਹੈ ਤੇ ਜਿਹੜੇ ਨਸ਼ੇ ਤੋਂ ਪੀੜਤ ਲੋਕ ਨੇ, ਉਹਨਾਂ ਦੇ ਇਲਾਜ ਲਈ ਸਰਕਾਰ ਯਤਨ ਕਰ ਰਹੀ ਹੈ। ਇਸ ਦੇ ਸੰਬੰਧ ਦੇ ਵਿੱਚ ਜਿੱਥੇ ਸੰਸਥਾਵਾਂ ਕੰਮ ਕਰ ਰਹੀਆਂ ਨੇ, ਉੱਥੇ ਜਿਹੜੇ ਨਵੀਂ ਪੀੜ੍ਹੀ ਦੇ ਬੱਚੇ ਨੇ, ਉਹ ਵੀ ਇਹਦੇ ਵਿੱਚ ਯੋਗਦਾਨ ਪਾਉਣ ਲਈ ਅੱਗੇ ਆ ਰਹੇ ਨੇ। ਅਸੀਂ ਅੱਜ ਗੱਲ ਕਰਾਂਗੇ ਬਰਨਾਲਾ ਦੇ SD college ਵਿੱਦਿਅਕ ਸੰਸਥਾਵਾਂ ਦੇ ਇੱਕ ਵਿਦਿਆਰਥੀ ਦੀ। ਇਹ ਵਿਦਿਆਰਥਣ ਹੈ ਜਿਹੜੀ Dr. RPSD Senior Secondary School ਦੀ ਵਿੱਚ ਪੜ੍ਹਦੀ ਹੈ। ਇਹ ਬੱਚੀ ਵੱਲੋਂ ਇੱਕ ਨਸ਼ੇ ਦੇ ਉੱਪਰ ਇੱਕ ਪ੍ਰੋਜੈਕਟ ਰਿਪੋਰਟ ਤਿਆਰ ਕੀਤੀ ਗਈ ਹੈ। ਇਸ ਪ੍ਰੋਜੈਕਟ ਨੂੰ ਲੈ ਕੇ ਇਸ ਬੱਚੀ ਨੂੰ ਕਾਫੀ ਐਪਰੀਸ਼ੀਏਟ ਵੀ ਕੀਤਾ ਜਾ ਰਿਹਾ ਹੈ, ਕਿਉਂਕਿ ਬੜੀ ਮਿਹਨਤ ਨਾਲ ਬਹੁਤ ਸੁੰਦਰ ਇਹ ਪ੍ਰੋਜੈਕਟ ਰਿਪੋਰਟ ਤਿਆਰ ਕੀਤੀ ਗਈ ਹੈ। ਨਸ਼ੇ ਦੇ ਸ਼ੁਰੂਆਤੀ ਦੌਰ ਤੋਂ ਲੈ ਕੇ ਇਹਦੇ ਵਿੱਚ ਸਿੱਟਾ ਕੱਢਿਆ ਗਿਆ ਕਿ ਇਹਦੇ ਨੁਕਸਾਨ ਕੀ ਹੁੰਦੇ ਨੇ। ਅਸੀਂ ਇਸ ਵਿਦਿਆਰਥਣ ਨਾਲ ਤੁਹਾਡੀ ਜਾਣ ਪਛਾਣ ਕਰਵਾਉਂਦੇ ਹਾਂ ਤੇ ਇਹਦੇ ਨਾਲ ਗੱਲਬਾਤ ਕਰਾਂਗੇ, ਕਿਵੇਂ ਇਹ ਆਈਡੀਆ ਇਹਦੇ ਦਿਮਾਗ ਦੇ ਵਿੱਚ ਆਇਆ ਤੇ ਕਿਵੇਂ ਇਹ ਪ੍ਰੋਜੈਕਟ ਰਿਪੋਰਟ ਆ ਤਿਆਰ ਕੀਤੀ ਗਈ ਆ। ਬੱਚੇ, ਤੁਹਾਡਾ ਬਹੁਤ ਬਹੁਤ ਸਵਾਗਤ ਹੈ STP news ਤੇ। ਤੁਸੀਂ ਆਪਣੇ ਬਾਰੇ ਜਾਣਕਾਰੀ ਦਿਓ ਕਿ ਇਹ ਤੁਸੀਂ ਕਿਵੇਂ ਪ੍ਰੋਜੈਕਟ ਤਿਆਰ ਕੀਤੀ, ਤੁਸੀਂ ਕਿਹੜੀ ਕਲਾਸ ਦੇ ਵਿੱਚ ਪੜ੍ਹਦੇ ਹੋ, ਕਿਹੜੀ ਸਟਰੀਮ ਦੇ ਵਿੱਚ ਪੜ੍ਹਦੇ ਹੋ, ਕਿਵੇਂ ਇਹ ਆਈਡੀਆ ਤੁਹਾਡੇ ਦਿਮਾਗ ਦੇ ਵਿੱਚ ਆਇਆ?
ਸਰ, ਮੇਰਾ ਨਾਮ ਮਹਿਕ ਹੈ, ਮੈਂ ਪਲੱਸ 2 ਮੈਡੀਕਲ ਦੀ ਸਟੂਡੈਂਟ ਹਾਂ। ਮੇਰੇ ਸਕੂਲ ਦਾ ਨਾਮ Doctor Raghubir Prakash Senior Secondary School ਹੈ। ਮੇਰੇ ਬਾਇਓ ਦੇ ਸਬਜੈਕਟ 'ਚ ਇੱਕ ਟੋਪਿਕ ਸੀ ਡਰੱਗ ਐਡਿਕਸ਼ਨ ਅਤੇ ਇਸਦੇ ਸੁਸਾਇਟੀ 'ਤੇ ਕੀ ਬੁਰੇ ਪ੍ਰਭਾਵ ਪੈਂਦੇ ਆ। ਇਸ ਕਰਕੇ ਸਾਨੂੰ ਸਕੂਲ ਵੱਲੋਂ ਇੱਕ ਪ੍ਰੋਜੈਕਟ ਮਿਲਿਆ ਸੀ, ਜਿਸ ਕਰਕੇ ਮੈਂ ਇਹ ਪ੍ਰੋਜੈਕਟ ਫਾਈਲ ਤਿਆਰ ਕੀਤੀ ਹੈ। ਮੈਂ ਸਾਰਿਆਂ ਨੂੰ ਸਮਝਾਉਣਾ ਚਾਹੁੰਦੀ ਸੀ ਕਿ ਨਸ਼ਾ ਆਪਣੀ ਜ਼ਿੰਦਗੀ 'ਤੇ ਕੀ ਬੁਰਾ ਪ੍ਰਭਾਵ ਪੈਂਦਾ। ਇਸ ਕਰਕੇ ਮੈਨੂੰ ਇੱਕ ਡਿਫਰੈਂਟ ਵੇ ਨਾਲ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਲੋਕ ਇੱਕ ਆਸਾਨ ਤਰੀਕੇ ਨਾਲ ਸਮਝ ਸਕਣ।
ਅੱਛਾ, 11ਵੀਂ ਵਿੱਚ ਪੜ੍ਹਦੇ ਬੱਚੇ ਦਾ ਵੈਸੇ ਦੇਖਿਆ ਜਾਂਦਾ ਕਿ ਇੰਨਾ ਡੀਪਲੀ ਜਿਹੜਾ ਕੋਈ ਰਿਸਰਚ ਨਹੀਂ ਕਰਦਾ, ਪ੍ਰੋਜੈਕਟ ਨਹੀਂ ਤਿਆਰ ਕਰਦਾ। ਕਿਵੇਂ ਤੁਸੀਂ ਇਹ ਪ੍ਰੋਜੈਕਟ ਨੂੰ ਤਿਆਰ ਕੀਤਾ, ਕਿਹਨੇ ਕਿਹਨੇ ਗਾਈਡ ਕੀਤਾ ਜਾਂ ਆਪ ਹੀ ਤਿਆਰ ਕੀਤੀ ਸਾਰੀ ਇਹ ਪ੍ਰੋਜੈਕਟ?
ਮੈਨੂੰ ਟੀਚਰ ਵੱਲੋਂ ਪ੍ਰੋਜੈਕਟ ਫਾਈਲ ਮਿਲੀ ਸੀ। ਮੇਰੇ ਟੀਚਰ ਨੇ ਮੈਨੂੰ ਮੋਟੀਵੇਟ ਕੀਤਾ ਅਤੇ ਇਹਦੇ ਟੋਪਿਕਸ ਵਗੈਰਾ ਨੈੱਟ ਤੋਂ ਮਿਲ ਗਏ ਸੀ। ਇਸ ਕਰਕੇ ਉਹ ਟੋਪਿਕ ਉਸ ਤੋਂ ਦੇਖ ਕੇ ਮੈਂ ਪ੍ਰੋਜੈਕਟ ਫਾਈਲ ਤਿਆਰ ਕੀਤੀ ਆ।
ਅੱਛਾ ਬੱਚੇ, ਕੀ ਤੁਸੀਂ ਇਹਦੇ ਵਿੱਚ ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਕੀ ਕੀ ਕਿਹੜੀਆਂ ਕਿਹੜੀਆਂ ਚੀਜ਼ਾਂ ਨੂੰ ਐਡ ਆਨ ਕੀਤਾ ਹੈ ਕਿ ਕਿਹੜੇ ਤਰ੍ਹਾਂ ਦੇ ਨਸ਼ੇ ਨੇ ਜਾਂ ਕੀ ਪ੍ਰਭਾਵ ਨੇ, ਸ਼ੁਰੂ ਤੋਂ ਲੈ ਕੇ ਐਂਡ ਤੱਕ ਕੀ ਕੀ ਇਹਦੇ ਵਿੱਚ ਦਿਖਾਇਆ ਗਿਆ, ਤੁਸੀਂ ਉਹ ਵੀ ਮਾੜਾ ਜਿਹਾ ਸਾਡੇ ਨਾਲ ਸਾਂਝਾ ਕਰ ਲਓ।
ਸਰ, ਸ਼ੁਰੂ ਤੋਂ ਫਸਟ ਤਾਂ ਇਹ 'ਚ ਡਰੱਗ ਦੇ ਇੰਟਰੋਡਕਸ਼ਨ ਦਿੱਤੀ ਹੋਈ ਆ ਕਿ ਡਰੱਗਸ ਦੇ ਆਪਣੇ ਜੀਵਨ 'ਤੇ ਕੀ ਬੁਰੇ ਪ੍ਰਭਾਵ ਪੈਂਦੇ ਆ। ਉਸ ਤੋਂ ਬਾਅਦ ਡਰੱਗਸ ਦੇ ਸਿੰਪਟਮ ਦਿੱਤੇ ਹੋਏ ਨੇ ਕਿ ਜਿਹੜੇ ਵਿਅਕਤੀ ਡਰੱਗਸ ਯੂਜ਼ ਕਰਦੇ ਨੇ, ਉਹਨਾਂ ਦੇ ਵਿੱਚ ਕੀ ਕੀ ਸਿੰਪਟਮਸ ਆਉਂਦੇ ਨੇ। ਡਰੱਗਸ ਦੇ ਟਾਈਪ ਦਿੱਤੇ ਹੋਏ ਆ ਕਿ ਡਰੱਗਸ ਕਿਹੜੇ ਕਿਹੜੇ ਟਾਈਪ ਦੇ ਹੁੰਦੇ ਆ। ਡਰੱਗਸ ਦੇ ਐਡਵਾਂਟੇਜ, ਡਿਸਐਡਵਾਂਟੇਜ ਵਗੈਰਾ ਵੀ ਦਿੱਤੀਆਂ ਹੋਈਆਂ ਨੇ, ਕਨਕਲੂਜਨ ਦਿੱਤੀ ਹੋਈ ਆ, ਡਿਜ਼ੀਜ਼ ਦਿੱਤੀਆਂ ਹੋਈਆਂ ਨੇ ਕਿ ਡਰੱਗਸ ਨਾਲ ਆਪਾਂ ਨੂੰ ਕਿਹੜੀ ਕਿਹੜੀ ਡਿਜ਼ੀਜ਼ ਹੁੰਦੀਆਂ ਨੇ ਅਤੇ ਐਂਡ 'ਤੇ ਨਸ਼ਾ ਮੁਕਤ ਭਾਰਤ ਦਾ ਸੰਦੇਸ਼ ਦਿੱਤਾ ਹੋਇਆ।
ਅੱਛਾ, ਜੇ ਅਸੀਂ ਸ਼ੁਰੂ ਤੋਂ ਗੱਲ ਕਰ ਲਈਏ, ਇੰਟਰੋਡਕਸ਼ਨ ਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਤੁਸੀਂ ਮੈਂਸ਼ਨ ਕਰ ਰਹੇ ਹੋ ਇਹਦੇ ਵਿੱਚ?
ਡਰੱਗ ਦੇ ਇੰਟਰੋਡਕਸ਼ਨ 'ਚ ਇਹ ਮੈਂਸ਼ਨ ਕੀਤਾ ਹੋਇਆ ਕਿ ਡਰੱਗਸ ਜਿਹੜੇ ਵਿਅਕਤੀ ਲੈਂਦੇ ਨੇ, ਉਹਨਾਂ ਨਾਲ ਉਹਨਾਂ ਦੇ ਵਿੱਚ ਕੀ ਬਦਲਾਵ ਆਉਂਦੇ ਨੇ, ਆਪਣੀ ਸੁਸਾਇਟੀ 'ਚ ਕੀ ਬਦਲਾਵ ਆਉਂਦੇ ਆ, ਨਸ਼ਿਆਂ 'ਚ ਕੀ ਹੁੰਦਾ ਗਾ, ਨਸ਼ੇ ਕਿਹੜੇ ਕਿਹੜੇ ਪ੍ਰਕਾਰ ਦੇ ਹੁੰਦੇ ਆ, ਉਹ ਸਭ ਕੁਝ ਐਡ ਕੀਤਾ ਹੋਇਆ।
ਤੁਸੀਂ ਸਿੰਪਟਮ ਦੀ ਵੀ ਗੱਲ ਕੀਤੀ ਹੈ, ਸਿੰਪਟਮ ਦੇ ਵਿੱਚ ਕੀ ਤੁਸੀਂ ਇਹ ਇਕੱਲਾ ਇੰਟਰਨੈਟ ਤੋਂ ਦੇਖਿਆ ਜਾਂ ਆਸੇ-ਪਾਸੇ ਤੋਂ ਵੀ ਆਬਜ਼ਰਵ ਕੀਤੀ ਹੈ ਚੀਜ਼?
ਆਸੇ ਪਾਸੇ ਤੋਂ ਵੀ ਕੀਤੀ ਹੈ, ਕਿਉਂਕਿ ਆਪਣੀ ਸੁਸਾਇਟੀ 'ਚ ਇਸ ਟਾਈਮ ਨਸ਼ਾ ਬਹੁਤ ਵੱਧ ਗਿਆ ਹੈ ਕਿ ਹਰ ਘਰ 'ਚ ਮਤਲਬ ਕੋਈ ਨਾ ਕੋਈ ਨਸ਼ੇ ਦਾ ਯੂਜ਼ ਜ਼ਰੂਰ ਕਰ ਰਿਹਾ ਗਾ। ਉਸ 'ਚੋਂ ਵੀ ਦੇਖਿਆ ਸੀ।
ਅੱਛਾ, ਨਸ਼ੇ ਦੋ ਤਰ੍ਹਾਂ ਦੇ ਮੰਨੇ ਜਾਂਦੇ ਸੁਸਾਇਟੀ ਦੇ ਵਿੱਚ, ਇੱਕ ਮੈਡੀਕਲ ਨਸ਼ਾ, ਇੱਕ ਜਿਹੜਾ ਰਵਾਇਤੀ ਨਸ਼ਾ ਪਹਿਲਾਂ ਦਾ ਚੱਲ ਰਿਹਾ। ਤੁਸੀਂ ਕਿੰਨੇ ਕਿੰਨੇ ਪ੍ਰਕਾਰ ਦਾ ਨਸ਼ਾ ਇਹਦੇ 'ਚ ਦੇਖਿਆ ਗਿਆ ਜਾਂ ਤੁਸੀਂ ਆਪਦਾ ਆਬਜ਼ਰਵ ਕੀਤਾ?
ਇਸ 'ਚ ਮੈਨੇ ਅਲੱਗ ਅਲੱਗ ਤਰੀਕੇ ਦੇ ਨਸ਼ੇ ਲਿਖੇ ਨੇ, ਜਿਹੜੇ ਆਪਾਂ ਮੈਡੀਸਿਨ ਦੇ ਰੂਪ 'ਚ ਹੁੰਦੇ ਆ ਉਹ ਵੀ ਲਿਖੇ ਨੇ, ਜਿਹੜੇ ਊਂ ਆਪਣੇ ਆਮ ਤੌਰ 'ਤੇ ਚੱਲ ਰਹੇ ਨੇ ਨਸ਼ੇ ਉਹ ਵੀ ਲਿਖੇ ਨੇ।
ਸੁਸਾਇਟੀ ਦੇ ਵਿੱਚ ਦੇਖਿਆ ਜਾਵੇ ਤਾਂ ਅੱਜ ਕੱਲ੍ਹ ਚਿੱਟੇ ਦਾ ਜਿਹੜਾ ਨਸ਼ਾ ਹੈਗਾ ਉਹ ਬਹੁਤ ਭਿਆਨਕ ਮੰਨਿਆ ਜਾਂਦਾ। ਤੁਸੀਂ ਰਿਪੋਰਟ ਦੇ ਵਿੱਚ ਕੀ ਮੈਂਸ਼ਨ ਕੀਤਾ ਗਿਆ ਕਿ ਕਿਹੜਾ ਨਸ਼ਾ ਸਭ ਤੋਂ ਜ਼ਿਆਦਾ ਪ੍ਰਭਾਵਿਤ ਕਰ ਰਿਹਾ ਜਾਂ ਨੁਕਸਾਨ ਕਰ ਰਿਹਾ?
ਇਸ ਟਾਈਮ 'ਤੇ ਲੋਕ ਜ਼ਿਆਦਾਤਰ ਐਲਕੋਹਲ ਪੀ ਰਹੇ ਨੇ, ਜਿਸ ਨਾਲ ਉਹਨਾਂ ਦੇ ਲੀਵਰ ਵੀ ਖਰਾਬ ਹੋ ਰਿਹਾ, ਉਹਨਾਂ ਨੂੰ ਹਾਰਟ ਡਿਜ਼ੀਜ਼ ਵੀ ਹੋ ਰਹੀਆਂ ਨੇ, ਉਹਨਾਂ ਦੀ ਹੈਲਥ ਬਹੁਤ ਮਤਲਬ ਕੈਂਸਰ ਵਗੈਰਾ ਵੀ ਹੋ ਰਹੇ ਨੇ ਉਹਨਾਂ ਨੂੰ। ਹੈਲਥ ਨੂੰ ਲੈ ਕੇ ਉਹ ਜ਼ਿਆਦਾ ਪ੍ਰਭਾਵ ਕਰ ਰਿਹਾ ਇਸ ਟਾਈਮ ਆਪਣੀ ਸੁਸਾਇਟੀ ਨੂੰ।
ਅੱਛਾ, ਮੈਂ ਇੱਕ ਚੀਜ਼ ਹੋਰ ਤੁਸੀਂ ਦੇਖੀ ਆ ਤੁਹਾਡੀ ਰਿਪੋਰਟ ਦੇ ਵਿੱਚ ਕਿ ਤੁਸੀਂ ਨਸ਼ਿਆਂ ਦੇ ਫਾਇਦੇ ਵੀ ਲਿਖੇ ਨੇ, ਨੁਕਸਾਨ ਵੀ ਲਿਖੇ ਨੇ। ਵੈਸੇ ਦੱਸਿਆ ਜਾਂਦਾ ਕਿ ਨੁਕਸਾਨ ਹੀ ਹੁੰਦੇ ਨੇ, ਇਹ ਪਹਿਲੀ ਵਾਰ ਹੈ ਕਿ ਤੁਸੀਂ ਨਸ਼ਿਆਂ ਦੇ ਫਾਇਦੇ ਵੀ ਦੱਸ ਰਹੇ ਹੋ। ਫਾਇਦਿਆਂ ਦੇ ਵਿੱਚ ਕਿਹੜੀਆਂ ਚੀਜ਼ਾਂ ਤੁਸੀਂ ਇਹਦੇ 'ਚ ਲੱਭਣ ਦੇ ਵਿੱਚ ਕੋਸ਼ਿਸ਼ ਕੀਤੀ?
ਨਸ਼ਿਆਂ ਦੇ ਫਾਇਦੇ ਉਸ ਤਰ੍ਹਾਂ ਹੁੰਦੇ ਅਗਰ ਆਪਾਂ ਉਹਨਾਂ ਨੂੰ ਮੈਡੀਕਲ ਦੇ ਰੂਪ ਨਾਲ ਡਾਕਟਰ ਦੀ ਸਲਾਹ ਨਾਲ ਲੈਂਦੇ ਹਾਂ, ਜਿਵੇਂ ਮੋਰਫਿਨ ਪੋਪੀ ਪਲਾਂਟ ਤੋਂ ਆਪਾਂ ਨੂੰ ਓਬਜ਼ਰਵ ਹੁੰਦਾ ਗਾ, ਇੱਕ ਪੇਨ ਰਿਲੀਫ ਹੁੰਦਾ ਗਾ, ਬਟ ਲੋਕ ਇਹਨੂੰ ਇੱਕ ਡਰੱਗ ਦੇ ਰੂਪ ਨਾਲ ਲੈ ਰਹੇ ਨੇ ਅਤੇ ਇਹਦਾ ਗਲਤ ਇਸਤੇਮਾਲ ਕਰ ਰਹੇ ਨੇ।
ਹੋਰ ਵੀ ਕੋਈ ਫਾਇਦਾ ਹੁੰਦਾ ਇਹਦਾ?
ਹੋਰ ਨਹੀਂ, ਇਹ ਬਸ ਆਪਾਂ ਅਗਰ ਡਾਕਟਰ ਦੀ ਸਲਾਹ ਨਾਲ ਲੈਂਦੇ ਹਾਂ ਤਾਂ ਹੀ ਇਸਦਾ ਫਾਇਦਾ ਹੁੰਦਾ, ਅਦਰਵਾਈਜ਼ ਇਹ ਡਰੱਗਸ ਆਪਣੇ ਜੀਵਨ ਨੂੰ ਹੀ ਬਰਬਾਦ ਕਰ। ਨਸ਼ਿਆਂ ਦੇ ਨੁਕਸਾਨ ਮਤਲਬ ਆਪਣੀ ਹੈਲਥ ਖਰਾਬ ਹੁੰਦੀ ਹੈ, ਆਪਣੀ ਸੁਸਾਇਟੀ ਖਰਾਬ ਹੁੰਦੀ ਹੈ, ਲੋਕਾਂ ਦੇ ਘਰ ਬਰਬਾਦ ਹੋ ਜਾਂਦੇ ਆ, ਪੈਸੇ ਬਰਬਾਦ ਹੁੰਦੇ ਨੇ, ਲੋਕਾਂ ਦੀ ਮੌਤ ਵੀ ਹੋ ਜਾਂਦੀ ਹੈ ਅਤੇ ਕਈ ਲੋਕਾਂ ਨੂੰ ਕਈ ਵੱਡੀ ਵੱਡੀ ਬੁਰੀਆਂ ਬੁਰੀਆਂ ਬਿਮਾਰੀਆਂ ਵੀ ਹੁੰਦੀਆਂ ਨੇ।
ਅੱਛਾ, ਸੁਸਾਇਟੀ ਦੇ ਵਿੱਚ ਲੋਕ ਤਾਂ ਕੰਮ ਕਰ ਹੀ ਰਹੇ ਨੇ, ਸੰਸਥਾਵਾਂ ਵੀ ਕੰਮ ਕਰ ਰਹੀਆਂ ਨੇ। ਤੁਹਾਨੂੰ ਕੀ ਲੱਗਦਾ ਕਿ ਨਸ਼ਿਆਂ ਦਾ ਖਾਤਮਾ, ਤੁਸੀਂ ਸਿੱਟਾ ਕੀ ਕੱਢਿਆ ਹੈਗਾ, ਕਿਵੇਂ ਹੋ ਸਕਦਾ, ਕਿਵੇਂ ਨਸ਼ਾ ਮੁਕਤ ਜਿਹੜਾ ਸੁਸਾਇਟੀ ਆ ਜਾਂ ਸਮਾਜ ਆਪਣਾ ਹੋ ਸਕਦਾ?
ਜਿਹੜੇ ਲੋਕ ਨਸ਼ਾ ਨਹੀਂ ਕਰਦੇ ਉਹਨਾਂ ਨੂੰ, ਜਿਹੜੇ ਲੋਕ ਨਸ਼ਾ ਕਰ ਰਹੇ ਉਹਨਾਂ ਨੂੰ ਅਵੇਅਰ ਕਰਨਾ ਚਾਹੀਦਾ ਕਿ ਉਹਨਾਂ ਨੂੰ ਦੱਸਣਾ ਚਾਹੀਦਾ ਕਿ ਨਸ਼ਾ ਆਪਣੇ ਲਈ, ਆਪਣੇ ਜੀਵਨ 'ਤੇ ਕੀ ਬੁਰਾ ਪ੍ਰਭਾਵ ਪੈਂਦਾ। ਬਾਕੀ ਜਿਹੜੇ ਲੋਕ ਨਸ਼ੇ 'ਚ ਪੈ ਗਏ ਨੇ, ਉਹ ਡਾਕਟਰ ਦੀ ਹੈਲਪ ਲੈਣ ਅਤੇ ਨਸ਼ੇ ਤੋਂ ਬਾਹਰ ਆਉਣ 'ਚ ਆਪਣੀ ਮਦਦ ਕਰਨ। ਅਤੇ ਜਿਹੜੇ ਲੋਕ ਸੋਚਦੇ ਨੇ ਕਿ ਨਸ਼ਾ ਕਰਨ ਨਾਲ ਉਹ ਵਧੀਆ ਲੱਗਣਗੇ, ਕੂਲ ਲੱਗਣਗੇ, ਉਹਨਾਂ ਨੂੰ ਇਹ ਨਹੀਂ ਸੋਚਣਾ ਚਾਹੀਦਾ, ਬਲਕਿ ਉਹਨਾਂ ਨੂੰ ਆਪਣੀ ਐਕਟੀਵਿਟੀ ਕਰਨੀ ਚਾਹੀਦੀ ਆ, ਫੈਮਿਲੀ ਨਾਲ ਰਹਿਣਾ ਚਾਹੀਦਾ ਅਤੇ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ।
ਵੈਸੇ ਤਾਂ ਸਾਡੇ ਲਈ ਇਹ ਬਹੁਤ ਮਾਣ ਵਾਲੀ ਗੱਲ ਹੈ ਕਿ ਸਾਡੀ ਇੱਕ 11ਵੀਂ ਕਲਾਸ ਦੀ ਬੱਚੀ ਇੰਨੇ ਵਧੀਆ ਵਿਚਾਰ ਆ ਜਿਹੜੇ ਨਸ਼ਿਆਂ ਬਾਰੇ ਰੱਖਦੀ ਆ, ਕਿਉਂਕਿ ਆਹ ਉਮਰ ਦੇ ਵਿੱਚ ਬੱਚਿਆਂ ਦੇ ਹੱਸਣ ਖੇਡਣ ਦੇ ਦਿਨ ਹੁੰਦੇ ਨੇ ਕਿ ਸਮਾਜ ਨੂੰ ਸੁਨੇਹਾ ਨਹੀਂ ਦਿੰਦੇ ਹੁੰਦੇ। ਇਹ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ ਤੁਸੀਂ ਸਾਡੀ ਸੰਸਥਾ ਦੇ ਵਿਦਿਆਰਥੀ ਹੋ। ਅੱਛਾ ਬੱਚੇ, ਤੁਸੀਂ ਕਿਉਂਕਿ ਤੁਹਾਡੀ ਜਦੋਂ ਰਿਪੋਰਟ ਦੇਖਦੇ ਹਾਂ ਤਾਂ ਬਹੁਤ ਮਿਹਨਤ ਹੋਈ ਵੀ ਹੈ ਇਹਦੇ 'ਤੇ। ਕਿੰਨੇ ਦਿਨ ਲੱਗੇ, ਕਿੰਨਾ ਪੈਸਾ ਲੱਗਿਆ ਇਹਦੇ ਬਣਾਉਣ 'ਤੇ? ਕਿਉਂਕਿ ਬਹੁਤ ਜ਼ਿਆਦਾ ਮਿਹਨਤ ਦਾ ਕੰਮ ਆ ਨਾ, ਬੜੀ ਸੁੰਦਰ ਬਣਾਈ ਵੀ ਆ ਤੁਸੀਂ। ਅਲੱਗ-ਅਲੱਗ ਉਹਨੂੰ ਜਿਹੜੇ ਤੁਹਾਡੇ ਪ੍ਰੋਜੈਕਟ ਨੂੰ ਖੋਲ੍ਹਣ ਦੇ ਤਰੀਕੇ ਅਲੱਗ ਨੇ ਜਾਂ ਉਹਨੂੰ ਬਣਾਉਣ ਦਾ ਤਰੀਕਾ ਬੜਾ ਵਧੀਆ ਲੱਗਿਆ।
ਸਰ, ਇਹਨੂੰ ਬਣਾਉਣ 'ਚ 15 ਤੋਂ 20 ਦਿਨ ਲੱਗ ਗਏ ਸੀ ਆਲਮੋਸਟ।
ਸਾਰੀ ਨੂੰ ਕੰਪਲੀਟ?
ਹਾਂਜੀ।
ਇੱਕ ਇੱਕ ਪੇਜ ਨੂੰ?
ਇੱਕ ਇੱਕ ਪੇਜ ਨੂੰ ਕਈ ਕਿਸੇ ਦਿਨ ਇੱਕ ਪੇਜ ਹੋ ਜਾਂਦਾ ਸੀ, ਕਿਸੇ ਦਿਨ ਦੋ, ਕੋਈ ਜ਼ਿਆਦਾ ਹਾਰਡ ਹੁੰਦਾ ਸੀ ਤਾਂ ਉਹਨੂੰ 2 ਦਿਨ ਲੱਗ ਜਾਂਦੇ ਸੀ।
ਇਹਦੇ ਫਿਰ ਤੁਸੀਂ ਡਾਟਾ ਕਿੱਥੋਂ ਕਲੈਕਟ ਕੀਤਾ ਸਾਰਾ ਇਹ ਪ੍ਰੋਜੈਕਟ ਬਣਾਉਣ ਦਾ?
ਡਾਟਾ ਨਿਊਜ਼ਪੇਪਰ 'ਚ ਵੀ ਹੁੰਦਾ, ਆਪਣੀ ਸੁਸਾਇਟੀ 'ਚ ਵੀ ਦੇਖ ਰਹੇ ਹਾਂ, ਮੇਰੀ ਟੀਚਰ ਨੇ ਵੀ ਦੱਸਿਆ ਸੀ ਅਤੇ ਬਾਕੀ ਗੂਗਲ ਵਗੈਰਾ 'ਚੋਂ ਸਰਚ ਕਰ ਲਿਆ ਸੀ।
ਇਹ ਜਿਹੜੀਆਂ ਫੋਟੋਜ਼ ਤੁਸੀਂ ਲਈਆਂ ਨੇ, ਇਹ ਸਾਰੀਆਂ ਇੰਟਰਨੈਟ ਤੋਂ ਮਿਲ ਗਈਆਂ ਜਾਂ ਕਿਸੇ ਪਾਸਿਓਂ ਹੋਰ ਵੀ?
ਹਾਂਜੀ, ਇੰਟਰਨੈਟ 'ਚੋਂ ਮਿਲ ਗਈਆਂ ਸੀ ਸਾਰੀਆਂ ਪਿਕਸ।
ਸਾਨੂੰ ਪਤਾ ਲੱਗਿਆ ਕਿ ਤੁਹਾਨੂੰ ਬਰਨਾਲਾ ਪੁਲਿਸ ਨੇ, ਬਰਨਾਲਾ ਦੇ SSP Muhammad Sarfaraz ਆਲਮ ਨੇ ਵੀ ਐਪਰੀਸ਼ੀਏਟ ਕੀਤਾ ਗਿਆ। ਤੁਸੀਂ ਉਹਨਾਂ ਨੂੰ ਪ੍ਰੋਜੈਕਟ ਦਿਖਾਈ, ਬੜੀ ਉਹਨਾਂ ਨੇ ਪਸੰਦ ਕੀਤੀ ਆ। ਕੀ ਉਦੋਂ ਤੁਹਾਨੂੰ ਮਾਣ ਮਹਿਸੂਸ ਹੋਇਆ ਉਹਨਾਂ ਨੂੰ ਜਦੋਂ ਮਿਲੇ ਹੋ ਤੁਸੀਂ?
ਜਦੋਂ ਮੈਂ SSP sir ਨੂੰ ਮਿਲਣ ਗਏ ਸੀ, ਉਦੋਂ ਮੈਨੂੰ ਬਹੁਤ ਪ੍ਰਾਊਡ ਫੀਲ ਹੋਇਆ ਕਿ ਮੈਂ ਇਸ ਮੁਹਿੰਮ 'ਚ ਇੱਕ ਆਪਣਾ ਯੋਗਦਾਨ ਦਿੱਤਾ ਅਤੇ ਲੋਕਾਂ ਨੂੰ ਸੰਦੇਸ਼ ਦਿੱਤਾ ਕਿ ਉਹਨਾਂ ਨੂੰ ਨਸ਼ੇ ਤੋਂ ਕਿਵੇਂ ਦੂਰ ਰਹਿਣਾ ਚਾਹੀਦਾ।
ਅੱਛਾ, ਉਹਨਾਂ ਦਾ ਕੀ ਕਹਿਣਾ ਸੀ ਤੁਹਾਡੇ ਬਾਰੇ?
ਸਰ ਨੇ, SSP sir ਨੇ ਕਿਹਾ ਸੀ ਕਿ ਫਾਈਲ ਬਹੁਤ ਵਧੀਆ ਹੈ ਅਤੇ ਐਵੇਂ ਹੀ ਅੱਗੇ ਆਪਣੇ ਜੀਵਨ 'ਚ ਵੱਧਦੇ ਰਹੋ।
ਕਿਹਨੂੰ ਕਿਹਨੂੰ ਪ੍ਰੋਜੈਕਟ ਰਿਪੋਰਟ ਇਹ ਸਭ ਤੋਂ ਪਹਿਲਾਂ ਕਿਹਨੂੰ ਦਿਖਾਈ ਤੁਸੀਂ, ਕਿਹਦੇ ਵੱਲੋਂ ਐਪਰੀਸ਼ੀਏਟ ਕੀਤਾ ਗਿਆ, ਅੱਗੇ ਦੀ ਅੱਗੇ ਜਿਵੇਂ SSP ਸਾਹਿਬ ਤੱਕ ਪਹੁੰਚੀ ਇਹ?
ਸਭ ਤੋਂ ਪਹਿਲਾਂ ਰਿਪੋਰਟ ਮੇਰੇ ਪ੍ਰਿੰਸੀਪਲ ਸਰ ਨੇ ਦੇਖੀ ਸੀ, ਫਿਰ ਟੀਚਰ ਨੇ ਦੇਖੀ ਸੀ। ਮੈਨੂੰ ਪ੍ਰੋਜੈਕਟ ਫਾਈਲ ਬਣਾਉਣ 'ਚ ਮੇਰੇ ਟੀਚਰਸ ਅਤੇ ਪ੍ਰਿੰਸੀਪਲ ਸਰ ਨੇ ਮੋਟੀਵੇਟ ਕੀਤਾ ਸੀ। ਇਸ 'ਚ ਮੇਰੀ ਹੈਲਪ ਮੇਰੀ ਸਿਸਟਰ ਨੇ ਵੀ ਕੀਤੀ ਸੀ। ਉਸ ਤੋਂ ਬਾਅਦ ਫਾਊਂਡਰ ਸਰ ਨੇ ਦੇਖੀ ਸੀ ਫਾਈਲ ਅਤੇ ਫਿਰ ਪ੍ਰਿੰਸੀਪਲ ਸਰ ਨੇ SSP sir ਨੂੰ ਵੀ ਦਿਖਾਈ ਸੀ ਫਾਈਲ।
ਅੱਛਾ, ਤੁਹਾਡੀ ਰਿਪੋਰਟ ਦੇਖ ਲਈ, ਹੁਣ ਤੁਸੀਂ ਸਿੱਟਾ ਕੀ ਕੱਢਦੇ ਹੋ ਸਾਰੀ ਰਿਪੋਰਟ ਦਾ? ਤੁਸੀਂ ਕਿਉਂਕਿ ਸ਼ੁਰੂ ਤੋਂ ਲੈ ਕੇ ਨਸ਼ਿਆਂ ਦੇ ਹਨਾ ਆਖਰ ਤੱਕ ਤੁਸੀਂ ਇਹ ਰਿਪੋਰਟ ਤਿਆਰ ਕੀਤੀ ਆ, ਸਿੱਟਾ ਕੀ ਕੱਢਦੇ ਹੋ ਨਸ਼ਿਆਂ ਦਾ ਤੇ ਸਮਾਜ ਲਈ ਸੁਨੇਹਾ, ਆਪਣੇ ਨਾਲ ਦੇ ਸਾਥੀਆਂ ਲਈ ਸੁਨੇਹਾ ਕੀ ਦੇਣਾ ਚਾਹੋ?
ਮੇਰੇ ਨਾਲ ਦੇ ਸਾਥੀਆਂ ਨੂੰ ਬਸ ਇਹੀ ਸੰਦੇਸ਼ ਹੈ ਕਿ ਉਹਨਾਂ ਨੂੰ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ ਅਤੇ ਜਿਹੜੇ ਲੋਕ ਅਗਰ ਉਹਨਾਂ ਦੀ ਫੈਮਿਲੀ 'ਚ ਵੀ ਨਸ਼ੇ 'ਚ ਪੈ ਗਏ ਨੇ ਤਾਂ ਉਹ ਡਾਕਟਰ ਦੀ ਹੈਲਪ ਲੈ ਕੇ ਉਹਨਾਂ ਨੂੰ ਨਸ਼ੇ 'ਚੋਂ ਬਾਹਰ ਕੱਢਣ ਅਤੇ ਨਸ਼ਾ ਕਰਕੇ ਆਪਣੀ ਜ਼ਿੰਦਗੀ ਬਰਬਾਦ ਨਾ ਕਰਨ। ਆਪਦਾ ਘਰ, ਸਮਾਜ, ਪੰਜਾਬ, ਆਪਣਾ ਇੰਡੀਆ, ਇਹਨੂੰ ਨਸ਼ਾ ਮੁਕਤ ਬਣਾਉਣ ਅਤੇ ਸਵਸਥ ਅਤੇ ਹੈਲਦੀ ਬਣਾਉਣ।
ਸੋ ਦੋਸਤੋ, ਇਹ ਬੱਚੀ ਹੈ ਮਹਿਕ, ਸਾਡੇ Doctor RPSD Senior Secondary School ਦੀ ਵਿਦਿਆਰਥਣ, ਜਿਹਦੇ ਵੱਲੋਂ ਬਹੁਤ ਸੁੰਦਰ ਇੱਕ ਪ੍ਰੋਜੈਕਟ ਰਿਪੋਰਟ ਬਣਾਈ ਗਈ ਹੈ। ਛੋਟੀ ਉਮਰ ਦੇ ਵਿੱਚ ਨਸ਼ਿਆਂ ਦੇ ਲਈ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਤਾਂ ਕਿ ਸੁਸਾਇਟੀ ਨੂੰ ਨਸ਼ਾ ਮੁਕਤ ਕੀਤਾ ਜਾਵੇ। ਇਸ ਬੱਚੀ ਨੂੰ SDcollege ਪ੍ਰਬੰਧਕ ਕਮੇਟੀ ਵੱਲੋਂ ਵੀ ਐਪਰੀਸ਼ੀਏਟ ਕੀਤਾ ਗਿਆ, ਜਿਹਦੇ ਵੱਲੋਂ ਵੀ ਇਹ ਜਿਹੜੀ ਰਿਪੋਰਟ ਫਾਈਲ ਦੇਖੀ ਜਾਂਦੀ ਹੈ ਉਹ ਐਪਰੀਸ਼ੀਏਟ ਕਰਦਾ, ਕਿਉਂਕਿ ਇਸ ਬੱਚੀ ਦੀ ਬਹੁਤ ਮਿਹਨਤ ਇਹਦੇ ਵਿੱਚ ਲੱਗੀ ਹੈ। ਇੱਕ ਮਾਣ ਵੀ ਮਹਿਸੂਸ ਹੁੰਦਾ ਕਿ ਸਾਡੇ ਵਿਦਿਆਰਥੀ ਇਸ ਤਰ੍ਹਾਂ ਦੀ ਜਿਹੜੀ ਰਿਪੋਰਟ ਆ, ਮਾਣਮੱਤੀ ਰਿਪੋਰਟਾਂ ਨੇ ਜਿਹੜੀਆਂ, ਉਹ ਬਣਾ ਰਹੇ ਨੇ ਤਾਂ ਕਿ ਸਾਡਾ ਇਸ ਸੁਸਾਇਟੀ ਆ, ਸਾਡਾ ਸਮਾਜ ਆ ਜਿਹੜਾ ਨਸ਼ਾ ਮੁਕਤ ਹੋ ਸਕੇ। ਇਹਦੇ ਲਈ ਅਸੀਂ ਵੀ ਆਸਵੰਦ ਹੁੰਦੇ ਹਾਂ। ਧੰਨਵਾਦ।